ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਪ੍ਰੋਗਰਾਮ ਇੱਕ ਖਾਸ ਮੁਲਾਕਾਤ ਲੈ ਕੇ ਅਤੇ ਸਾਡੇ ਨਾਲ ਇਸ ਵਾਰ ਮੌਜੂਦ ਹਨ ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ ਰਹਿ ਚੁੱਕੇ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ, ਕਿਸਾਨ ਵਿੰਗ ਦੇ ਬਲਵਿੰਦਰ ਸ਼ੇਖੋਂ ਜੀ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ, ਗੱਲਬਾਤ ਕਰਾਂਗੇ ਹੜ੍ਹਾਂ ਦੇ ਸੰਬੰਧ ਦੇ ਵਿੱਚ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਬਾਰੇ ਆਪਣੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਕੀ ਕਰ ਰਹੀ ਹੈ ਜੀ?
ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ, ਉਹ ਹਰ ਥਾਂ ਤੇ ਆਪੋ ਆਪਣੇ ਜਿਹੜੇ ਨੁਮਾਇੰਦੇ ਆ ਨਾ, ਜਿੱਦਾਂ ਆਪਣੇ ਆਪਣੇ ਹਲਕੇ ਦੇ ਐਮਐਲਏ ਆ ਜਾਂ ਉੱਥੋਂ ਦੇ ਕੁਝ ਹੋਰ ਲੀਡਰ ਨੇ, ਛੋਟੇ ਨੇ, ਪ੍ਰਧਾਨ ਨੇ, ਜਿੱਦਾਂ ਵਰਕਰ ਨੇ, ਉਹ ਸਾਰੇ ਆਪੋ ਆਪਣੀ ਜ਼ਿੰਮੇਵਾਰੀ ਪੂਰੀ ਤਹਿ ਦਿਲ ਦੀ ਨਾਲ ਨਿਭਾ ਰਹੇ ਆ।
ਅੱਛਾ ਜੀ।
ਕਿਤੇ ਵੀ ਤੁਸੀਂ ਦੇਖ ਲਓ, ਨਿਊਜ਼ ਆਉਂਦੀ ਆ ਤੇ ਉਹ ਆਪੋ ਆਪਣੀ ਵਫਾਦਾਰੀ ਨਾਲ ਆਪੋ ਆਪਣੀ ਡਿਊਟੀ ਤੇ ਪਾਬੰਦ ਨੇ ਸਾਰੇ।
ਸ਼ੇਖੋਂ ਸਾਹਿਬ, ਆਪਾਂ ਗੱਲ ਕਰ ਰਹੇ ਹਾਂ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ, ਵਿਧਾਨ ਸਭਾ ਹਲਕਾ ਅਜਨਾਲਾ, ਵਿਧਾਨ ਸਭਾ ਹਲਕਾ ਸੁਲਤਾਨਪੁਰ ਲੋਧੀ ਅਤੇ ਵੱਖ-ਵੱਖ ਪੰਜਾਬ ਦੇ ਸ਼ਹਿਰਾਂ ਵਿੱਚ ਜਿਹੜਾ ਹੜ੍ਹ ਨੇ ਬੜੀ ਤਬਾਹੀ ਮਚਾਈ ਹੋਈ ਆ।
ਬਹੁਤ।
ਤੇ ਆਪਣੀ ਸਰਕਾਰ ਕੁਛ ਉਹਨਾਂ ਦੇ ਰਾਸ਼ਨ ਪਾਣੀ ਦਾ ਵੀ ਕੁਛ ਪ੍ਰਬੰਧ ਕਰ ਰਹੀ ਹੈ ਕਿ ਨਹੀਂ ਕਰ ਰਹੀ?
ਹਾਂਜੀ ਹਾਂਜੀ, ਕਰ ਰਿਹਾ। ਮੇਰੀ ਕੱਲ ਗੱਲ ਹੋਈ ਸੀ ਪਰਸੋਂ, ਆਪਣੇ ਸਰਬਜੀਤ ਸਿੰਘ ਬੱਲ ਹੈਗੇ ਆ, ਜਿਹੜੇ ਕਿਸਾਨ ਵਿੰਗ ਦੇ ਪ੍ਰਧਾਨ ਨੇ, ਮੇਰੇ ਸੀਨੀਅਰ ਨੇ।
ਅੱਛਾ ਜੀ। ਹਾਂਜੀ।
ਤੇ ਉਹਨਾਂ ਨੇ ਕਾਫੀ ਲੈ ਕੇ ਗਏ ਸੀਗੇ, ਰਸਤਾ ਵਗੈਰਾ ਲੈ ਕੇ ਟਰੱਕ ਭਰ ਕੇ ਗਏ ਸੀ। ਉਹਨਾਂ ਨੇ ਨਿਊਜ਼ ਤੇ ਵੀ ਪਾਇਆ ਸੀ, ਸਾਨੂੰ ਵੀ ਬੁਲਾਇਆ ਸੀ, ਦੱਸਿਆ ਵੀ ਸੀ ਮੈਨੂੰ। ਸਾਡਾ ਵੀ ਜਿੰਨਾ ਸਹਿਯੋਗ ਸੀਗਾ ਉਹਨਾਂ ਲਿਆ ਸੀ ਨਾਲ ਆਪਣੇ। ਤੇ ਹੋਰ ਵੀ ਜਿੰਨੇ ਵੀ ਹੈਗੇ, ਮੈਂ ਇਹਦੇ ਵਿੱਚ ਭਾਜੀ ਪਾਰਟੀ ਦੀ ਗੱਲ ਨਹੀਂ ਕਰਦਾ।
ਨਹੀਂ, ਆਪਾਂ ਪਾਰਟੀ ਬਾਜ਼ੀ ਤੋਂ ਉੱਪਰ ਕਿਉਂ ਉੱਠ ਕੇ?
ਉੱਪਰ ਉੱਠ ਕੇ, ਕਿਉਂਕਿ ਇਹ ਜਿਹੜਾ ਸਮਾਂ ਹੈ ਇਸ ਵੇਲੇ, ਇਹ ਹਰ ਇੱਕ ਦਾ ਫਰਜ਼ ਬਣਦਾ, ਪਾਰਟੀ ਕੋਈ ਵੀ ਹੋਵੇ, ਕਿਉਂਕਿ ਇੱਥੇ ਪਾਰਟੀ ਦਾ ਥੋੜਾ ਬੰਦਾ ਉੱਥੇ ਹੁਣ ਜੇ ਉੱਥੇ ਹੜ੍ਹ ਆਇਆ ਵਾ ਤੇ ਉੱਥੇ ਕਾਂਗਰਸੀ ਵੀ ਆ, ਅਕਾਲੀ ਵੀ ਆ, ਬੀਜੇਪੀ ਦੇ ਬੰਦੇ ਵੀ ਆ।
ਹਾਂਜੀ। ਬਿਲਕੁਲ।
ਤੇ ਇਹ ਥੋੜੀ ਗੱਲ ਕਿ ਜੇ ਆਮ ਆਦਮੀ ਦਾ ਬੰਦਾ ਕੋਈ ਗਿਆ ਵਾ, ਸਾਡਾ ਵਰਕਰ ਜਾਂ ਅਹੁਦੇਦਾਰ ਜਾਂ ਐਮਐਲਏ ਜਾਂ ਮੰਤਰੀ ਗਿਆ ਵਾ, ਤੇ ਉਹ ਜਾ ਕੇ ਕਹੇ ਵੀ ਨਹੀਂ, ਇਹਨਾਂ ਨੂੰ ਵੱਖਰੇ ਕਰ ਦਿਓ, ਜਿਹੜੇ ਅਕਾਲੀ ਹੈ ਇਹਨਾਂ ਨੂੰ ਵੱਖਰੇ ਕਰ ਦਿਓ, ਇਹਨਾਂ ਨੂੰ ਰਾਸ਼ਨ ਨਹੀਂ ਦੇਣਾ, ਜਾਂ ਭਾਰਤੀ ਜਨਤਾ ਪਾਰਟੀ ਦੇ ਬੰਦੇ ਉਹਨਾਂ ਨੂੰ ਨਹੀਂ ਦੇਣਾ, ਜਾਂ ਕਾਂਗਰਸੀ ਉਹਨਾਂ ਨੂੰ ਨਹੀਂ ਦੇਣਾ। ਇੱਦਾਂ ਦਾ ਕੋਈ ਹੋਇਆ ਵੀ ਨਹੀਂ ਤੇ ਹੋਣਾ ਵੀ ਨਹੀਂ ਚਾਹੀਦਾ, ਹੋਣਾ ਚਾਹੀਦਾ।
ਕੋਈ ਇਸ਼ੂ ਨਹੀਂ ਹੋਣਾ ਚਾਹੀਦਾ।
ਹਾਂ,
ਯਾਨੀ ਕਿ ਜਿਹੜੇ ਫਸੇ ਆ ਲੋਕ, ਉਹਨਾਂ ਨੂੰ ਭਾਈਚਾਰਾ ਇਕਮੁੱਠ ਹੋ ਕੇ ਤੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਇੱਕ ਮਿੰਟ, ਮਦਦ ਕਰਨੀ, ਕਿਉਂਕਿ ਇਹਦੀ ਮੁਸੀਬਤ ਹੈ, ਇਹਨੂੰ ਰਲ ਮਿਲ ਕੇ ਇਹਨੂੰ ਮਤਲਬ ਕਿ ਇਹਦਾ ਨਿਪਟਾਰਾ ਕਰਨਾ ਚਾਹੀਦਾ।
ਸ਼ੇਖੋਂ ਸਾਹਿਬ, ਪਤਾ ਲੱਗਾ ਵੀ ਕਈਆਂ ਥਾਵਾਂ ਤੇ ਜਿੱਦਾਂ ਡੇਰਾ ਬਾਬਾ ਨਾਨਕ ਹੋ ਗਿਆ, ਅਜਨਾਲਾ ਹੋ ਗਿਆ, ਰਾਜਾ ਸਾਂਸੀ ਹੋ ਗਿਆ, ਸਮਾਜ ਸੇਵੀ ਲੋਕੀ ਜਿਹੜੇ ਆ ਜਨਤਾ ਦਾ ਸਾਥ ਦੇ ਰਹੇ ਨੇ।
ਦੇ ਰਹੇ ਆ।
ਤੇ ਸਰਕਾਰ ਵੱਲੋਂ ਕੁਝ ਨਹੀਂ ਉਹਨਾਂ ਨੂੰ ਦਿੱਤਾ ਜਾ ਰਿਹਾ, ਕੋਈ ਇਦਾਂ ਦੀ ਕੋਈ ਗੱਲਬਾਤ ਤੁਹਾਡੇ ਧਿਆਨ
ਉਹਦੇ 'ਚ ਇਹ ਹੁੰਦਾ ਕਿ ਭਾਜੀ, ਜਿਹੜੀਆਂ ਸਰਕਾਰਾਂ ਦੀਆਂ ਗੱਲਾਂ ਲੋਕੀ ਕਰਦੇ ਆ ਨਾ, ਉਹਦੇ 'ਚ ਇਹ ਹੁੰਦਾ ਵਾ ਕਿ ਕਿੰਤੂ ਪਰੰਤੂ ਤੇ ਹਮੇਸ਼ਾ ਹੁੰਦਾ ਹੀ ਰਹਿਣਾ।
ਹਾਂਜੀ।
ਮੈਂ ਪਹਿਲਾਂ ਤੁਹਾਡੇ ਨਾਲ ਗੱਲ ਕੀਤੀ ਹੈ ਕਿ ਜੇ ਸਾਡੀ ਸਰਕਾਰ ਗਈ ਆ ਉੱਥੇ ਕੋਈ ਰਾਹਤ ਸਮੱਗਰੀ ਲੈ ਕੇ, ਤੇ ਉਹਦੇ 'ਚ ਕੋਈ ਇਹ ਨਹੀਂ ਵੇਖੇਗੀ ਵੀ ਕਿਹੜੀ ਪਾਰਟੀ ਦਾ ਬੰਦਾ।
ਬਿਲਕੁਲ।
ਇਸੇ ਤਰ੍ਹਾਂ ਮੈਂ ਬਾਕੀ ਦੀ ਪਾਰਟੀਆਂ ਬੰਦਿਆਂ ਦਾ ਵੀ ਮਤਲਬ ਕਿ ਸਤਿਕਾਰ ਕਰਦਾ ਕਿ ਉਹ ਵੀ ਉੱਥੇ ਜਾ ਕੇ ਇਹ ਥੋੜ੍ਹਾ ਕਹਿਣਗੇ ਵੀ ਇਹ ਆਮ ਆਦਮੀ ਦੇ ਪਾਰਟੀ ਦੇ ਬੰਦੇ ਡੁੱਬਣ ਡੇ ਤੇ ਇਹਨੂੰ ਡੁੱਬਣ ਦਿਓ। ਉਹ ਵੀ ਨਹੀਂ ਕਰਨਾ।
ਬਿਲਕੁਲ।
ਬਾਕੀ ਜਿਹੜੀ ਸਮਾਜ ਸੇਵੀ ਪਾਰਟੀਆਂ ਨੇ, ਉਹਨਾਂ ਦਾ ਤੇ ਤਹਿ ਦਿਲੋਂ ਸ਼ੁਕਰਗੁਜ਼ਾਰ ਰਹੇ ਹਾਂ। ਪਾਰਟੀ ਤੋਂ ਲਾਂਭੇ ਹੋ ਕੇ ਮੈਂ ਗੱਲ ਕਰਦਾ ਕਿ ਉਹ ਤਾਂ ਸ਼ੁਰੂ ਤੋਂ ਹੀ ਉਹਨਾਂ ਵਿੱਚ ਇੱਕ ਵੱਖਰਾ ਹੀ ਜਜ਼ਬਾ ਹੁੰਦਾ ਹੈ।
ਹਾਂਜੀ, ਬਿਲਕੁਲ, ਭਾਵੇਂ ਗਾਈ ਸਰਕਾਰ ਕੋਈ ਵੀ ਹੋਵੇ।
ਕੋਈ ਵੀ ਹੋਵੇ, ਹਾਂ। ਕੋਈ ਵੀ ਹੋਵੇ, ਉਹ ਸਮਾਜ ਸੇਵੀ ਜਿਹੜੇ ਲੋਕ ਨੇ ਨਾ, ਉਹ ਤੇ ਇੱਕ ਪਰਮਾਤਮਾ ਦੀ ਭੇਜੀ ਹੋਈ ਰੂਹ ਹੁੰਦੇ ਆ।
ਬਿਲਕੁਲ।
ਹਨਾ, ਉਹਨਾਂ ਦੇ ਦਿਲਾਂ ਵਿੱਚ ਮੈਂ ਨਹੀਂ ਅਜੇ ਤੱਕ ਦੇਖਿਆ ਵੀ ਕੋਈ ਕਵੇ ਵੀ ਆ ਪਾਰਟੀਆਂ ਪੂਟੀਆਂ ਤੋਂ ਨਹੀਂ, ਉਹ ਲਾਂਭੇ ਰਹਿੰਦੇ ਆ, ਪਰ ਉਹ ਸੇਵਾ ਕਰਦੇ ਆ, ਉਹ ਮਨੁੱਖਤਾ ਦੀ ਸੇਵਾ ਕਰਦੇ ਆ। ਉਹਨਾਂ ਦੀ ਵਾਹਿਗੁਰੂ ਨੇ ਡਿਊਟੀ ਲਾਈ ਆ, ਉਹਨਾਂ ਦਾ ਸਰਕਾਰਾਂ ਨਾਲੋਂ ਅਹੁਦਾ ਉੱਚਾ ਹੈ।
ਬਿਲਕੁਲ, ਬਿਲਕੁਲ ਸਹੀ ਗੱਲ ਸ਼ੇਖੋਂ ਸਾਹਿਬ, ਕਿਉਂਕਿ ਲੋਕੀ ਜਿਹੜੇ ਫਸੇ ਆ ਨਾ ਲੋਕ, ਉੱਥੇ ਅਸੀਂ ਜਾ ਕੇ ਸਰਵਾ ਕੀਤਾ ਹੈ ਜੀ, ਅਜਨਾਲੇ ਦਾ ਕੀਤਾ ਹੈ, ਡੇਰਾ ਬਾਬਾ ਨਾਨਕ ਦਾ ਕੀਤਾ ਹੈ, ਆਪਣਾ ਰਾਜਾ ਸਾਂਸੀ ਦਾ ਵੀ ਕੀਤਾ ਹੈ। ਉਹਨਾਂ ਵਿੱਚ ਕੁਝ ਐਸੇ ਦੇ ਰੋਹ ਹੈਗੇ ਆ ਵੀ ਰੋਸ ਉਹਨਾਂ ਦਾ ਪ੍ਰਗਟਾਇਆ ਵੀ ਅਸੀਂ ਵੋਟਾਂ ਪਾਉਂਦੇ ਰਹੇ, ਸਾਨੂੰ ਕਿਸੇ ਨੇ ਆਮ ਆਦਮੀ ਪਾਰਟੀ ਵਾਲੇ ਬੰਦੇ ਨੇ ਪੁੱਛਿਆ ਨਹੀਂ, ਜਦ ਕਿ ਹੈਲੀਕਾਪਟਰ ਆਉਂਦੇ ਆ, ਫੌਜ ਨੂੰ ਬਿਠਾਉਂਦੇ ਆ ਤੇ ਚੱਲ ਜਾਂਦੇ ਆ, ਸਾਡੀ ਕੋਈ ਬਾਤ ਨਹੀਂ ਪੁੱਛਦਾ। ਲੋਕੀ ਪਾਣੀ ਨੂੰ ਤਰਸਣ ਡਏ ਆ, ਕੱਪੜਿਆਂ ਨੂੰ ਤਰਸਣ ਡਏ ਆ।
ਉਹ ਠੀਕ ਕਹਿ ਰਹੇ ਆ। ਠੀਕ ਕਹਿ ਰਹੇ, ਠੀਕ ਕਹਿ ਰਹੇ ਆ। ਪਰ ਇੱਕ ਗੱਲ ਕਹੂੰਗਾ।
ਹਾਂਜੀ।
ਇਹ ਨਹੀਂ ਮੈਂ ਕਹੂੰਗਾ ਕਿ ਮੈਂ ਆਪਣੀ ਪਾਰਟੀ ਦੀ ਗੱਲ ਕਰਦਾ। ਜਦ ਦੂਜੀਆਂ ਪਾਰਟੀਆਂ ਵਾਰੀ ਹੜ੍ਹ ਆਏ, ਜਦੋਂ ਵੀ ਜਿਹੜੀ ਵੀ ਸਰਕਾਰ ਹੋਈ, ਉਦੋਂ ਕੀ ਹੁੰਦਾ?
ਬਿਲਕੁਲ।
ਉਦੋਂ ਵੀ ਤੇ ਲੋਕ ਇਹੋ ਹੀ ਬੋਲਦੇ ਆ।
ਬਿਲਕੁਲ, ਵੇਖੋ ਜੀ ਸ਼ੇਖੋਂ ਸਾਹਿਬ, ਗੱਲ ਤੇ ਇਹੋ ਹੀ ਆ, ਜਿਹੜੀ ਸਰਕਾਰ ਸੱਤਾ 'ਚ ਆਵੇ, ਦੋਸ਼ ਉਹਦੇ ਤੇ ਲੱਗਦੇ ਆ।
ਲੱਗਦੇ ਆ।
ਦੂਜੀ ਤੇ ਨਹੀਂ ਲੱਗਦੇ।
ਇਹ ਨਹੀਂ ਕਹਿ ਸਕਦੇ ਕਿ ਇਹ ਸਰਕਾਰ ਸੱਤਾ 'ਚ ਵਾ ਤੇ ਇਹਦੇ ਤੇ ਦੋਸ਼ ਲੱਗਦੇ ਪਏ ਆ। ਇਹ ਸਰਕਾਰਾਂ ਜਦੋਂ ਦੂਜੀਆਂ ਵੀ ਆਈਆਂ, ਉਹਨਾਂ ਤੇ ਕਿਹੜੇ ਦੋਸ਼ ਨਹੀਂ ਲੱਗੇ? ਉਹਨਾਂ ਤੇ ਵੀ ਉਹਨਾਂ ਦੇ ਵੋਟਰ ਬੋਲਦੇ ਆ ਕਿ ਯਾਰ ਅਸੀਂ ਵੋਟਾਂ ਪਾਈਆਂ, ਅਸੀਂ ਰਾਤ ਦਿਨ ਇੱਕ ਕੀਤਾ, ਅਸੀਂ ਮਿਹਨਤ ਕੀਤੀ, ਅਸੀਂ ਧੁੱਪਾਂ ਨਹੀਂ ਵੇਖੀਆਂ, ਛਾਵਾਂ ਨਹੀਂ ਵੇਖੀਆਂ, ਠੰਡ ਨਹੀਂ ਵੇਖੀ, ਤੇ ਅੱਜ ਸਾਡੇ ਤੇ ਮੁਸੀਬਤ ਬਣੀ ਆ ਤੇ ਸਾਡੇ ਲਾਗੇ ਕੋਈ ਨਹੀਂ ਢੁੱਕ ਰਿਹਾ।
ਬਿਲਕੁਲ।
ਇਹ ਥੋੜ੍ਹੀ ਗੱਲ ਹੁਣ ਦੀ ਗੱਲ ਆ। ਪਰ ਜਿਹੜੀ ਇਹ ਆਫਤ ਆਉਂਦੀ ਆ ਨਾ, ਇਹ ਇਹਨਾਂ ਵਿੱਚ ਸਰਕਾਰਾਂ ਦਾ ਕੋਈ ਲੈਣਾ ਦੇਣਾ ਨਹੀਂ, ਇਹ ਕੁਦਰਤੀ ਆਫਤ ਹੁੰਦੀ ਹੈ।
ਬਿਲਕੁਲ ਜੀ, ਹੈ ਕੁਦਰਤੀ ਆਫਤ ਹੈ, ਪਰ ਕੁਦਰਤੀ ਆਫਤ ਨੂੰ ਕੁਝ ਸਾਂਭਣਾ ਸਰਕਾਰਾਂ ਦਾ ਵੀ ਫਰਜ਼ ਬਣਦਾ ਆ, ਹਨਾ? ਸੰਨ 47 ਤੋਂ ਲੈ ਕੇ ਅਜੇ ਤੱਕ ਹੜ੍ਹ ਹੀ ਨਹੀਂ ਰੁਕ ਸਕੀ ਇਹਨਾਂ ਦੇ ਕੋਲੋਂ।
ਉਹ ਫਿਰ ਇਹ ਹੈ ਨਾ ਕਿ ਜੇ ਹੁਣ ਅਸੀਂ ਇਸ ਸਰਕਾਰ ਨੂੰ ਕੋਸੀਏ ਹੁਣ ਵਾਲੀ ਨੂੰ, ਤੇ ਇਹ ਤੇ ਗੱਲ ਮੈਂ ਇਹ ਨਹੀਂ ਕਹੂੰਗਾ ਕਿ ਚਲੋ ਵੀ ਮੈਂ ਸਰਕਾਰ ਦਾ ਬੰਦਾ ਵਾਂ ਜਾਂ ਮੈਂ ਨੁਮਾਇੰਦਾ ਵਾਂ ਤੇ ਮੈਂ ਗੱਲ ਕਰਦਾ। ਮੈਂ ਇਹ ਸਰਕਾਰ ਨੂੰ ਕੋਸਣ ਦੀ ਗੱਲ ਨਹੀਂ, ਇਹ ਤੇ ਹੁਣ 70-75 ਸਾਲ ਹੋ ਗਏ ਆ ਸਾਡਾ ਮਤਲਬ ਹਿੰਦੁਸਤਾਨ ਆਜ਼ਾਦ ਹੋਏ ਨੂੰ, ਉਦੋਂ ਦਾ ਇਹੋ ਕੁਝ ਹੀ ਚੱਲਣ ਡਿਆ, ਹਨਾ।
ਇਹ ਸਿਲਸਿਲਾ ਚਲੀ ਜਾਂਦਾ ਜੀ। ਸ਼ੇਖੋਂ ਸਾਹਿਬ, ਹੁਣ ਇਹ ਕੁਛ ਦੋਸ਼ ਇਹ ਵੀ ਲਾ ਰਹੇ ਆ ਵੀ ਜਿਹੜਾ ਜਿਹੜਾ ਪਾਣੀ ਆ, ਬਾਰਿਸ਼ ਦਾ ਪਾਣੀ ਆ ਜਾਂ ਪਹਾੜਾਂ ਦਾ ਪਾਣੀ ਆ, ਆ ਕੇ ਇਕੱਠਾ ਹੋ ਗਿਆ, ਉਹ ਪਹਾੜਾਂ ਦੇ ਪਾਣੀ ਨੂੰ ਬੰਨ ਕੌਣ ਲਾਊਗਾ?
ਦੇਖੋ, ਮੇਰੀ ਗੱਲ ਸੁਣੋ, ਜੋ ਅੱਜ ਤੱਕ ਮੈਂ ਆਪਣੀ ਉਮਰ ਦੇ ਤਕਾਜ਼ੇ ਮੁਤਾਬਕ ਗੱਲ ਕਰਦਾ ਹਾਂ ਕਿ ਪਾਣੀ ਨੂੰ ਕੋਈ ਡੱਕ ਨਹੀਂ ਸਕਿਆ ਅਜੇ ਤੱਕ।
ਬਿਲਕੁਲ।
ਹੋਰ ਚੀਜ਼ਾਂ ਡੱਕ ਲੋਗੇ ਤੁਸੀਂ ਜਿੰਨੀਆਂ ਮਰਜ਼ੀ ਰਹੋ, ਮਤਲਬ ਕਿ ਜਿੰਨੇ ਮਰਜ਼ੀ ਤੁਸੀਂ ਤਗੜੇ ਤਗੜੇ ਬੰਨ ਮਾਰ ਦਿਓ, ਪਾਣੀ ਨੂੰ ਕੋਈ ਡੱਕ ਨਹੀਂ। ਜਦ ਇਹਦਾ ਜ਼ੋਰ ਚੱਲਦਾ, ਇਹਦੇ ਅੱਗੇ ਕੋਈ ਨਹੀਂ ਟਿਕ ਸਕਦਾ। ਔਰ ਇਹਦੀ ਕੋਸ਼ਿਸ਼ ਜ਼ਰੂਰ, ਜਿਹੜਾ ਹੁਣ ਪਹਾੜਾਂ 'ਚੋਂ ਪਾਣੀ ਆਉਂਦਾ ਵਾ, ਜੇ ਅਸੀਂ ਉੱਥੇ ਪਹਾੜਾਂ ਵਾਲਿਆਂ ਨੂੰ ਉੱਥੇ ਬੰਨ ਲਾ ਦਈਏ, ਧੁੱਸੀ ਬੰਨ੍ਹ ਦਈਏ, ਤੇ ਫਿਰ ਉਹ ਡੁੱਬ ਜਾਣਗੇ, ਹਿਮਾਚਲ ਵਾਲੇ ਡੁੱਬ ਜਾਣਗੇ।
ਹਾਂਜੀ,
ਪਾਣੀ ਤੇ ਆਉਣਾ ਹੀ ਆ ਨਾ ਕਿਸੇ ਨਾ। ਜਿਹੜਾ ਬੰਦੇ ਨੂੰ ਨਿਵਾਣ ਕਹਿੰਦੇ, ਇਹ ਤਾਂ ਗੱਲ ਹੈ ਕਿ ਨਾ ਪਾਣੀ ਨਿਵਾਣ ਨੂੰ ਆਉਂਦਾ, ਹਮੇਸ਼ਾ ਆਉਂਦਾ ਹੈ ਨਾ, ਚੜ੍ਹਦੇ ਨੂੰ ਤੇ ਜਾਂਦਾ ਨਹੀਂ,
ਬਿਲਕੁਲ। ਹਮੇਸ਼ਾ ਇਹ ਇਹਦੇ ਬਿਲਕੁਲ, ਇਹਦੀ ਕਹਾਵਤਾਂ ਵੀ ਬਣੀਆਂ ਨੇ, ਪਾਣੀ ਹਮੇਸ਼ਾ ਨਿਵਾਣ ਨੂੰ ਜਾਂਦਾ ਹੈ।
ਨਿਵਾਣ ਨੂੰ ਆਉਂਦਾ। ਤੇ ਉਹਦੇ ਵਿੱਚ ਇਹ ਹੈ ਕਿ ਜਿਹਦੇ ਜਿਹਦੇ ਕਰਮਾਂ ਵਿੱਚ ਜਿਹੜੇ ਦੁੱਖ ਲਿਖੇ ਆ, ਉਹਨਾਂ ਨੇ ਭੋਗਣੇ ਆ ਵਿਚਾਰਿਆਂ ਨੇ, ਤੇ ਅਸੀਂ ਉਹਨਾਂ ਦੇ ਹਮਦਰਦੀ ਕਰਦੇ ਹਾਂ, ਬਹੁਤ ਜ਼ਿਆਦਾ ਦਿਲੋਂ ਕਰਦੇ ਹਾਂ। ਪਰ ਜਿੰਨੀ ਵਾਹ ਸਾਰੇ ਲਾ ਰਹੇ ਆ, ਮੈਂ ਨਹੀਂ ਇਹ ਕਹੂੰਗਾ ਵੀ ਸਾਡੀ ਇਕੱਲੀ ਪਾਰਟੀ ਲਾ ਰਹੀ, ਮੈਂ ਨਹੀਂ ਇਹ ਗੱਲ ਕਹਿੰਦਾ।
ਬਿਲਕੁਲ
ਜਿੰਨੀ ਵਾਹ ਸਾਰੇ ਲਾ ਰਹੇ ਆ, ਸਾਰਿਆਂ ਦਾ ਫਰਜ਼ ਹੈ, ਸਾਰਿਆਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਆਪਾਂ, ਜਿੰਨੀਆਂ ਵੀ ਪਾਰਟੀਆਂ, ਸਮਾਜ ਸੇਵੀ, ਮਨੁੱਖਤਾ ਦੇ ਜਿਹੜੇ ਮਤਲਬ ਜ਼ਿੰਮੇਵਾਰ ਬੰਦੇ ਆ, ਜਿਹੜੇ ਉਹਨਾਂ ਦੀ ਸੇਵਾ ਕਰਦੇ ਆ ਮਨੁੱਖਤਾ ਦੀ, ਬੜੇ ਬੜੇ ਕਾਬਲ ਬੰਦੇ ਆ, ਯਾਨੀ ਕਿ ਜਿਨ੍ਹਾਂ ਨੂੰ ਕੋਈ ਲੈਣ ਦੇਣ ਨਹੀਂ ਕਿਸੇ ਨਾਲ, ਠੀਕ ਹੈ ਨਾ, ਕੋਈ
ਬਿਲਕੁਲ ਜੀ, ਬਿਲਕੁਲ। ਉਹਨਾਂ ਦਾ ਕੰਮ ਹੀ ਸਮਰਪਿਤ ਹੀ ਹੈ ਸੇਵਾ ਲਈ।
ਸੇਵਾ।
ਸ਼ੇਖੋਂ ਸਾਹਿਬ, ਇਸੇ ਕਰਕੇ ਤੇ ਹਰ ਕੋਈ ਜਦੋਂ ਕੋਈ ਮੰਨ ਲਓ ਕਿਸੇ ਦੀ ਇੱਕ ਆਫਤ ਆਉਂਦੀ ਆ, ਸਮਾਜ ਸੇਵੀ ਕਿਉਂ ਅੱਗੇ ਆਉਂਦੇ, ਸਰਕਾਰਾਂ ਕਿਉਂ ਨਹੀਂ ਆਉਂਦੀਆਂ ਅੱਗੇ?
ਹਾਂ, ਹੁਣ ਕੱਲ੍ਹ ਦੀ ਗੱਲ ਆ, ਕੱਲ੍ਹ ਕਿ ਪਰਸੋਂ ਦੀ ਗੱਲ ਆ, ਜਿਵੇਂ ਆ ਮੁੱਖ ਮੰਤਰੀ ਸਾਹਿਬ ਸਾਡੇ ਆਏ, ਭਗਵੰਤ ਸਿੰਘ ਜੀ ਮਾਨ ਸਾਹਿਬ ਆਏ, ਤੇ ਉਹ ਜਦ ਆਏ ਹੈਲੀਕਾਪਟਰ ਤੇ, ਤੇ ਉਹਨਾਂ ਨੇ ਕਿਹਾ ਵੀ ਨਹੀਂ, ਹੈਲੀਕਾਪਟਰ ਮੈਂ ਤੁਹਾਨੂੰ ਦੇ ਜਾਂਦਾ ਯਾਰ, ਮੈਂ ਆਪਣੀ ਗੱਡੀ ਤੇ ਚਲੇ ਜਾਂਦਾ।
ਹਾਂਜੀ।
ਇਹ ਵੀ ਉਹਨਾਂ ਦੀ ਇੱਕ ਬੜੀ ਰਹਿਮਦਿਲੀ ਆ ਜਾਂ ਵਿਸ਼ਾਲ ਦਿਲੀ ਕਹਿ ਸਕਦੇ ਹਾਂ ਨਾ, ਸ਼ਲਾਘਾਯੋਗ ਕਦਮ ਹੈ।
ਵੀ ਸ਼ਲਾਘਾਯੋਗ ਕਦਮ ਹੈ ਉਹਨਾਂ ਦਾ, ਹਨਾ।
ਪਰ ਕਦਮ ਤੇ ਹੈਗਾ ਉਹਨਾਂ ਦਾ, ਪਰ ਜੇ ਮੈਂ ਕਹਾਂ ਵੀ ਦੂਜੀਆਂ ਪਾਰਟੀਆਂ ਜਾਂ ਲੋਕ ਕਹਿਣਗੇ ਵੀ ਇਹ ਬਹੁਤ ਚੰਗਾ ਕੀਤਾ ਉਹਨਾਂ ਨੇ, ਉਹਦੇ ਤੇ ਕੰਤੂ ਪਰੰਤੂ ਕਰਨਾ, ਇੱਕ ਜਹਾਜ਼ ਨਾਲ ਕੀ ਬਣਦਾ, ਇਹਨੇ ਪਹਿਲਾਂ ਕਿਉਂ ਨਹੀਂ ਜਹਾਜ਼ ਦਿੱਤਾ, ਇਹਨੇ ਫਲਾਂ ਕਿਉਂ ਨਹੀਂ ਕੀਤਾ, ਪਹਿਲਾਂ ਬੰਨ ਕਿਉਂ ਨਹੀਂ ਮਾਰੇ, ਪਹਿਲਾਂ ਉਹਨਾਂ ਨੂੰ ਸਾਫ਼ ਕਿਉਂ ਨਹੀਂ ਕਰਾਇਆ, ਡੈਮਾਂ ਨੂੰ ਸਾਫ਼ ਕਿਉਂ, ਡੈਮ ਕਦੀ ਸਾਫ਼ ਹੁੰਦੇ?
ਹੂੰ
ਜਾਓ ਜਾ ਕੇ ਵੇਖੋ ਨੈੱਟ ਤੇ ਜਾ ਕੇ, ਲੋਕੀ ਕਹਿਣਗੇ ਡੈਮ ਕਿਉਂ ਨਹੀਂ ਸਾਫ਼ ਕੀਤੇ, ਡੈਮ ਨਹੀਂ ਸਾਫ਼ ਹੁੰਦੇ।
ਹੂੰ ਬਿਲਕੁਲ ਸ਼ੇਖੋਂ ਸਾਹਿਬ, ਚਲੋ ਇਹ ਤਾਂ ਹੈਗਾ, ਚਲੋ ਆਪਾਂ ਗੱਲ ਤੇ ਕਰ ਰਹੇ ਹਾਂ ਦਰਿਆਵਾਂ ਦੀ, ਹਨਾ, ਜਿੱਥੋਂ ਮਾਰ ਪੈਂਦੀ ਅਸਲੀ ਧੁੱਸੀ ਬੰਨਾਂ ਦੀ ਮਾਰ ਪੈਂਦੀ ਹੈ ਨਾ। ਧੁੱਸੀ ਬੰਨ ਅਜੇ ਤੱਕ ਕਿਉਂ ਨਹੀਂ ਇਹਨਾਂ ਨੇ ਉੱਚੇ ਕੀਤੇ ਜਾਂ ਪੱਕੇ ਕੀਤੇ ਗਏ ਸ਼ੇਖੋਂ ਸਾਹਿਬ? ਉਹ ਕੱਚਾ ਵੇਖੋ, ਜਿੰਨਾ ਮਰਜ਼ੀ ਕੱਚੇ ਨੂੰ ਵੱਡਾ ਵੀ ਚੌੜਾ ਵੀ ਕਰ ਲਓ, ਆਫਟਰ ਆਲ ਉਹ 'ਚ ਜੇ ਪਾੜ ਪੈ ਗਿਆ ਤਾਂ ਖਤਮ ਹੋ ਗਈ ਕਹਾਣੀ ਉਹਦੀ।
ਉਹ ਤੇ ਹੈਗਾ ਵਾ ਪਾੜ ਤੇ ਜਦ ਪੈ ਤਾਂ ਜਦੋਂ ਪਾਣੀ ਦਾ ਵੇਖੋ ਭਾਜੀ, ਜਿਵੇਂ ਕਿ ਇੱਕ ਲੈਵਲ ਆ, ਤੇ ਜਦ ਲੈਵਲ ਦੇ ਉੱਪਰੋਂ ਦੀ ਤੁਸੀਂ ਜਿੰਨੀ ਮਰਜ਼ੀ ਉੱਚੀ ਬੰਨ ਲਓ, ਤੇ ਜਦ ਪਾਣੀ ਇੰਨਾ ਜ਼ੋਰ ਦੀ ਆਏਗਾ ਤੇ ਤੁਸੀਂ ਦੇ ਉੱਪਰੋਂ ਦੀ ਜਦ ਵਗੇਗਾ ਪਾਣੀ, ਤੇ ਉਹ ਤੇ ਪਾੜ ਫਿਰ ਉਹਨੇ ਆਪੇ ਪਾ ਦੇਣਾ।
ਬਿਲਕੁਲ।
ਇੱਕ ਗੱਲ। ਨੰਬਰ 2, ਤੁਸੀਂ ਜ਼ਿਮੀਂਦਾਰ ਲੋਕ ਹੋ, ਜਿੰਨੇ ਸਾਰੇ ਲੋਕੀ ਜ਼ਿਮੀਂਦਾਰ ਜਿੰਨੇ ਵੀ ਹੈਗੇ, ਮੈਂ ਵੀ ਕਿਸਾਨ ਵਿੰਗ ਦਾ ਨੁਮਾਇੰਦਾ ਵਾਂ, ਠੀਕ ਹੈ, ਅਹੁਦਾ ਮੇਰੇ ਕੋਲ ਵੀ।
ਹਾਂਜੀ ਹਾਂਜੀ ਬਿਲਕੁਲ।
ਮੈਂ ਕਹੂੰਗਾ ਕਿ ਕਿਸਾਨੀ ਦੇ ਵਿੱਚ ਜਦ ਅਸੀਂ ਪਾਣੀ ਲਾਉਂਦੇ ਹਾਂ ਤੇ ਪਾਣੀ ਜਦ ਜ਼ਿਆਦਾ ਹੋ ਜਾਂਦਾ ਤੇ ਉਹ ਵੱਟ ਨੂੰ ਜਦੋਂ ਟੱਪਦਾ ਤੇ ਉਦੋਂ ਕੀ ਕਹਿੰਦੇ ਆਂਦੇ, ਸੀਰ ਕਾਹਦੀ ਪਈ ਹੈ?
ਬਿਲਕੁਲ, ਉਹ ਸੀਰ ਹੀ ਲੈ ਪੈਂਦੀ, ਸੀਰ ਹੀ ਲੈ ਪੈਂਦੀ ਸ਼ੇਖੂ ਸਾਹਿਬ।
ਸੀਰ ਹੀ ਫਿਰ ਲੈ ਪਈ। ਤੇ ਉਹੀ ਕਾਰਨ ਇਹ ਹੈ ਕਿ ਜਦੋਂ ਪਾਣੀ ਹੀ ਸਿਰ ਤੋਂ ਲੰਘ ਗਿਆ, ਯਾਨੀ ਕਿ ਉਹ ਤੁਸੀਂ ਦੇ ਉੱਤੋਂ ਦੀ ਵਗਣ ਲੱਗ ਪਿਆ, ਤਾਂ ਉਹਨੇ ਥੋੜੀ ਜਿਹੀ ਸੀਰ ਨੇ ਪਾ ਦੇਣਾ।
ਦੇਖੋ
ਹੁਣ ਚਲੋ ਇਹ ਨਹੀਂ ਮੈਂ ਕਹਿੰਦਾ ਕਿ ਸਰਕਾਰ ਨੇ ਕੀਤਾ ਨਹੀਂ ਕੁਝ ਜਾਂ ਨਾ ਨਹੀਂ ਕੀਤਾ, ਜਿੰਨੀ ਉਹਨਾਂ ਨੇ ਆਪਣੀ ਵਾਹ ਲਾਈ ਆ ਲਾਈ ਆ, ਬਾਕੀ ਕੁਦਰਤ ਅੱਗੇ ਕੋਈ ਅੜ ਨਹੀਂ ਸਕਦਾ।
ਸ਼ੇਖੂ ਸਾਹਿਬ, ਇਹ ਤੇ ਆਫਤ ਆ ਗਈ, ਕੁਦਰਤੀ ਆਫਤ ਆ ਗਈ, ਹਨਾ?
ਹਾਂ।
ਤੇ ਇਹਨਾਂ ਦੇ ਬਹਾਨਾ ਵੀ ਇੱਕ ਹਿਸਾਬ ਦਾ ਬਣ ਗਿਆ ਵੀ ਕੁਦਰਤੀ ਆਫਤ ਆ ਗਈ ਆ। ਇਹਨਾਂ ਨੇ ਕੀ ਕੀਤਾ ਵਾ, ਖੱਡਾਂ ਵੱਲ ਪੈ ਜਾਂਦੇ ਆ। ਜਦੋਂ ਵੀ ਕੋਈ ਸਰਕਾਰ ਆਉਂਦੀ, ਫੱਟ ਖੱਡਾਂ ਮੱਲਣ ਤੁਰ ਪੈਂਦੇ ਆ। ਇਹਨਾਂ ਕਦੀ ਕਿਸੇ ਸਰਕਾਰ ਨੇ ਇਹ ਧਿਆਨ ਦਿੱਤਾ ਵੀ ਖੱਡਾਂ ਪੈਣ ਨਾਲ ਵੀ ਨੁਕਸਾਨ ਹੋ ਸਕਦਾ?
ਖੱਡਾਂ ਪੈਣ ਨਾਲ ਨੁਕਸਾਨ ਹੋ ਵੀ ਸਕਦਾ ਹੈ, ਮੇਰੇ ਖਿਆਲ 'ਚ ਨਹੀਂ ਵੀ ਹੋ ਸਕਦਾ। ਪੁੱਛੋ ਕਿਉਂ?
ਹਾਂਜੀ।
ਜੇ ਖੱਡਾਂ ਪੁੱਟੀਆਂ ਗਈਆਂ, ਜਿਹੜਾ ਪਾਣੀ ਇੱਕ ਲੈਵਲ ਤੇ ਜਾ ਰਿਹਾ, ਉਹ ਪਾਣੀ ਖੱਡ ਦੇ ਵਿੱਚ ਜਦ ਜਾਏਗਾ, ਉਹ 'ਚ ਸਮਾ ਨਹੀਂ ਜਾਏਗਾ।
ਹੂੰ। ਹੂੰ। ਨਹੀਂ ਸਮਾਉਂਦਾ ਸ਼ੇਖੂ ਸਾਹਿਬ, ਜਦੋਂ ਸਪੀਡ 100 ਦੀ ਸਪੀਡ 'ਚ ਜਦੋਂ ਪਿੱਛੋਂ ਪਾਣੀ ਆ ਰਿਹਾ ਆ, ਜਦੋਂ ਇੱਕਦਮ ਆ ਕੇ ਥੱਲੇ ਉਹਨੇ ਫਲੱਡ ਇਹੋ ਜਿਹਾ ਮਾਰਨਾ ਕਿ ਉਹ ਸਭ ਸੀਰ, ਜਿੱਦਾਂ ਹੁਣ ਤੁਸੀਂ ਸੀਰ ਦੀ ਗੱਲ ਕੀਤੀ, ਉਹ ਸੀਰ ਪੈ ਗਈ, ਉਹ ਪਾੜ ਪੈ ਗਿਆ, ਘੱਟੋ ਘੱਟ 2-2 ਕਿੱਲਿਆਂ ਦਾ।
ਨਹੀਂ ਕਿਉਂ ਸਮਾਉਂਦਾ? ਹਾਂ, ਹਾਂ, ਇਹ ਹੈ ਕਿ ਜਦ ਉਹ ਖੱਡ ਹੁੰਦੀ ਆ ਉੱਥੇ, ਮੈਂ ਮੰਨਦਾ ਇਹ ਗੱਲ ਨੂੰ ਕਿ ਖੱਡ ਦੇ ਵਿੱਚ ਜਦ ਪਾਣੀ ਪੈਂਦਾ ਤੇ ਉਹ ਬਾਕੀ ਦੀ ਜਿਹੜੀ ਉਹਦਾ ਆਲਾ ਦੁਆਲਾ ਹੁੰਦਾ, ਉਹਨੂੰ ਥੱਲੇ ਸੁੱਟ ਲੈਂਦਾ।
ਹਾਂ, ਸੁੱਟ ਲੈਂਦਾ ਆ।
ਜਿਵੇਂ ਕਿ ਆਪਾਂ ਗੱਲ ਚਲੋ ਪੰਜਾਬ ਦੀ ਸ਼ੁਰੂ ਕਰ ਰਹੇ ਆ ਤੇ ਆਪਾਂ ਨਾਲ ਹਿਮਾਚਲ ਦੀ ਵੀ ਕਰਦੇ ਆ ਕਿ ਕਿਉਂ ਇਦਾਂ ਹੋ ਰਿਹਾ, ਜਿਹੜਾ ਉੱਥੇ ਉਹ ਪੱਥਰ ਡਿੱਗਦੇ ਆ ਜਾਂ ਪਹਾੜ ਡਿੱਗਦੇ ਆ, ਉਹਦਾ ਕਾਰਨ ਇਹ ਹੋਣਿਆ ਕਿ ਜਿਹੜੇ ਹਿਮਾਚਲੀ ਲੋਕ ਆ ਉਹਨਾਂ ਨੇ ਵੀ ਵਸੋਂ ਜਾਂ ਬੜੇ ਬੜੇ ਮਾਲ ਬਣਾਉਣੇ ਸ਼ੁਰੂ ਕਰਤੇ, ਵੱਡੀਆਂ ਵੱਡੀਆਂ ਫੈਕਟਰੀਆਂ ਬਣਾਉਣੀਆਂ ਸ਼ੁਰੂ ਕਰਤੀਆਂ, ਘਰ ਬਣਾਉਣੇ ਸ਼ੁਰੂ ਕਰਤੇ।
ਬਿਲਕੁਲ ਬਿਲਕੁਲ। ਹਾਂ।
ਉਹ ਕੀ ਕਰਦੇ, ਪਹਾੜ ਨੂੰ ਉੱਤੋਂ ਤੇ ਉਹ ਤੋੜ ਨਹੀਂ ਸਕਦੇ, ਉਹਦੇ ਥੱਲੇ ਉਹ ਕੱਢਦੇ ਆ, ਉਹਦਾ ਮਲਬਾ ਕੱਢ ਕੇ ਤੇ ਉਹ ਆਪਣੀਆਂ ਉਸਾਰੀ ਕਰਦੇ ਆ।
ਹੂੰ। ਹੂੰ।
ਉਹ ਫਿਰ ਜਦੋਂ ਥੱਲੇ ਜਦੋਂ ਨੀਂਹ ਨਹੀਂ ਹੁੰਦੀ ਤਾਂ ਉੱਤੋਂ ਫਿਰ ਉਹ ਡਿੱਗ ਪੈਂਦੇ ਆ।
ਹਾਂ, ਨਹੀਂ ਹੁੰਦੀ।
ਉਹ ਜਿਹੜੇ ਆਉਣ ਜਾਣ ਵਾਲੇ ਯਾਤਰੀ ਹੋਏ ਜਾਂ ਯਾਨੀ ਕਿ ਉੱਥੋਂ ਦੇ ਲੋਕ ਹੋਏ, ਉਹਨਾਂ ਨੂੰ ਤਾਂ ਪਰੇਸ਼ਾਨ ਆ ਜਾਂਦੇ।
ਬਿਲਕੁਲ ਬਿਲਕੁਲ। ਬਿਲਕੁਲ ਸ਼ੇਖੂ ਸਾਹਿਬ, ਆਖਰੀ ਕੁਐਸਚਨ, ਆਖਰੀ ਸਵਾਲ ਵੀ ਹੜ੍ਹ ਆਉਂਦਾ ਜਿਹੜੀ ਆਫਟਰ ਜ਼ਿੰਮੇਵਾਰ ਕੌਣ ਹੈ? ਲੋਕ ਆ, ਸਿਆਸਤ ਆ ਤੇ ਜਾਂ ਫਿਰ ਪ੍ਰਸ਼ਾਸਨ ਹੈ, ਕੌਣ ਹੈ ਇਹ?
ਇਹ ਸਵਾਲ ਬੜਾ ਤੁਹਾਡਾ ਪੇਚੀਦਾ ਜਿਹਾ ਸਵਾਲ ਹੈ, ਜਿਹਦਾ ਜਵਾਬ ਦੇਣਾ ਬੜਾ ਨਾਮੁਮਕਿਨ ਜਿਹਾ ਗੱਲ ਹੈ, ਦਿੱਤਾ ਨਹੀਂ ਜਾ ਸਕਦਾ। ਪਰ ਇਹਦੇ 'ਚ ਇੱਕ ਦਾ ਨਹੀਂ ਰੋਲ ਹੈਗਾ, ਸਾਰਿਆਂ ਦਾ ਰੋਲ ਹੈ।
ਸਾਰੇ ਜ਼ਿੰਮੇਵਾਰ ਆ।
ਸਾਰੇ ਜ਼ਿੰਮੇਵਾਰ। ਇਹ ਅਸੀਂ ਵੀ ਜ਼ਿੰਮੇਵਾਰ ਹਾਂ, ਪ੍ਰਸ਼ਾਸਨ ਵੀ ਜ਼ਿੰਮੇਵਾਰ ਹੋ ਸਕਦਾ, ਸਰਕਾਰਾਂ ਵੀ ਜ਼ਿੰਮੇਵਾਰ ਹੁੰਦੀਆਂ ਨੇ ਕਿਤੇ ਕਿਤੇ ਜਿੱਥੇ ਉਹਨਾਂ ਕੋਲੋਂ ਨਹੀਂ ਧਿਆਨ ਦਿੱਤਾ ਜਾ ਸਕਦਾ।
ਹਾਂਜੀ, ਬਿਲਕੁਲ।
ਇਹ ਨਹੀਂ ਗੱਲ ਹੈਗੀ ਕਿ ਮਤਲਬ ਕੋਈ ਇੱਕੋ ਹੀ ਅਸੀਂ ਕਿ ਇਕੱਲੀ ਸਰਕਾਰ 'ਤੇ ਥੋੜ੍ਹਾ ਇੱਕ ਤੋਹਮਤ ਲਾ ਦਿੰਦੇ ਕਿ ਕੋਈ ਜ਼ਿੰਮੇਵਾਰ ਨਹੀਂ।
ਹਾਂਜੀ ਹਾਂਜੀ ਹਾਂਜੀ,
ਇਹ 'ਚ ਕਈ ਵਾਰੀ ਸਾਡਾ ਵੀ ਕਸੂਰ ਹੈ, ਜਿੱਥੇ ਕਈ ਵਾਰੀ ਲੋਕ, ਮੈਂ ਉਹ ਗੱਲ ਨਹੀਂ ਕਹਿੰਦੀ ਕਿ ਅੱਜ ਕੱਲ੍ਹ ਦੁੱਖ ਦੀ ਘੜੀ ਦੇ ਵਿੱਚ ਆਪਾਂ ਕੋਈ ਉਹੋ ਜਿਹੀ ਗੱਲ ਕਰਾਂਗੇ ਕਿਸਾਨ ਵੀਰਾਂ ਦੀ ਜਾਂ ਕਿਸੇ ਹੋਰ ਦੀ, ਵੀ ਗਲਤੀਆਂ ਸਾਡੀਆਂ ਸਾਰਿਆਂ ਦੀਆਂ,
ਬਿਲਕੁਲ। ਸਾਰੇ ਭੁਗਤਣਾ ਲੋਕਾਂ ਨੂੰ ਪੈ ਜਾਂਦਾ।
ਭੁਗਤਣਾ ਲੋਕਾਂ ਨੂੰ ਪੈਂਦਾ, ਗਲਤੀਆਂ ਸਭ ਦੀਆਂ ਹੀ ਆ। ਜਿਹੜੀ ਕਿ ਸਾਡੇ ਜਿੰਨੇ ਵੀ ਪ੍ਰਸ਼ਾਸਨ ਤੋਂ ਲੈ ਕੇ ਸਰਕਾਰਾਂ ਤੱਕ, ਜੇ ਪਿਛਲੀਆਂ ਗਲਤੀਆਂ ਦੇ ਵਿੱਚ ਥੋੜ੍ਹਾ ਥੋੜ੍ਹਾ ਠੀਕ ਕੀਤਾ ਹੁੰਦਾ ਪਿਛਲੀਆਂ ਸਰਕਾਰਾਂ ਨੇ, ਤੇ ਹੁਣ ਜਿਹੜਾ ਥੋੜ੍ਹਾ ਬਚਦਾ ਸੀ ਉਹ ਇਹ ਸਰਕਾਰ ਕਰ ਸਕਦੀ ਸੀ।
ਹਾਂ, ਬਿਲਕੁਲ ਬਿਲਕੁਲ।
ਜੇ ਹੁਣ ਕਹਿ ਦੋ ਵੀ ਅੱਜ ਤੁਸੀਂ ਕੁੜੀ ਵਿਆਹ ਕੇ ਲਿਆਂਦੀ ਆ ਆਪਣੇ ਘਰ ਨੂੰਹ ਰਾਣੀ, ਤਾਂ ਉਹਨੂੰ ਕਹਦੇ ਵੀ ਸਾਰੇ ਘਰ ਦਾ ਕੰਮ ਤੂੰ ਹੀ ਕਰ, ਉਹ ਕਿੱਦਾਂ ਕਰ ਲੂ, ਹਨਾ?
ਹੂੰ, ਬਿਲਕੁਲ ਬਿਲਕੁਲ।
ਤੇ ਜੇ ਸਾਰੇ ਟੱਬਰ ਨੇ ਸਾਰਾ ਕੀਤਾ ਹੋਊਗਾ ਪਹਿਲਾਂ ਥੋੜ੍ਹਾ ਬਹੁਤਾ, ਤੇ ਵਿਆਹ ਦੇ ਵਿੱਚ ਵਿਆਹ ਜਿਹੜੇ 10 ਦਿਨ ਵਿਆਹ ਚੱਲਿਆ ਤੇ ਭਾਂਡੇ ਸਾਰੇ ਮਾਂਜਣੇ, ਉਹਦੇ ਕੋਈ ਮੰਜਾਉਣੇ ਆ?
ਹਾਂ, ਬਿਲਕੁਲ ਬਿਲਕੁਲ ਸ਼ੇਖੋਂ ਸਾਹਿਬ, ਬਿਲਕੁਲ।
ਠੀਕ ਗੱਲ ਗਲਤ? ਥੋੜ੍ਹੇ ਬਹੁਤੇ ਪਹਿਲਾਂ ਕੀਤੇ ਹੋਣ ਤੇ ਥੋੜ੍ਹੇ ਰਹਿੰਦੇ ਉਹ ਵੀ ਕਰ ਲਏ ਵਿਚਾਰੀ।
ਪਿਛਲੀਆਂ ਸਰਕਾਰਾਂ ਨੇ ਵੀ ਕੁਛ ਨਹੀਂ ਕੀਤਾ ਸ਼ੇਖੋਂ ਸਾਹਿਬ, ਉਹ ਵੀ ਸਿਰਫ ਆਪਣੀਆਂ ਰੋਟੀਆਂ ਸੇਕਦੀਆਂ ਰਹੀਆਂ, ਹੜ੍ਹਾਂ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ।
ਹਾਂ, ਕਈ ਕੀਤਾ। ਮੈਂ ਤੇ ਹਾਂ
ਖੱਡਾਂ ਮੱਲ ਲਈਆਂ, ਮਿੰਟੋ ਮਿੰਟੀ ਪੈਸੇ ਬਟੋਰਨੇ ਸ਼ੁਰੂ ਕਰਤੇ, ਕਰੋੜਾਂ ਦੇ ਆਮਦਨ ਦਿਹਾੜੀ 'ਚ ਆਉਂਦੀ ਗਈ ਇਹਨਾਂ ਨੂੰ ਹੈਂ।
ਹਾਂ ਠੀਕ ਹੈ ਤੁਹਾਡੀ ਗੱਲ।
ਹੁਣ ਅਖੀਰ 'ਤੇ ਤੁਸੀਂ ਸਮਾਜ ਸੇਵੀ ਸੰਸਥਾ ਜਾਂ ਆਪਣੀ ਸਰਕਾਰ ਨੂੰ ਹੜ੍ਹਾਂ ਸੰਬੰਧੀ ਕੁਛ ਬੇਨਤੀ ਕਰਨਾ ਚਾਹੋ ਜਾਂ ਅਪੀਲ ਕਰਨਾ ਚਾਹੋ?
ਹਾਂ, ਮੈਂ ਤੇ ਸਭ ਨੂੰ ਬੇਨਤੀ ਕਰੂੰਗਾ, ਜਿੰਨਾ ਵੀ ਹਰ ਇੱਕ ਨਾਗਰਿਕ ਆ ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ, ਕਿ ਸਾਰੇ ਜਾਣੇ ਇਸ ਮੁਸੀਬਤ ਨੂੰ ਰਲ ਕੇ ਆਪਾਂ ਸਾਰੇ ਦੂਰ ਕਰੀਏ। ਇਹਦੇ 'ਚ ਪਾਰਟੀਆਂ ਤੋਂ ਪਿੱਛੇ ਹਟ ਕੇ ਤੇ ਮਨੁੱਖਤਾ ਪ੍ਰਤੀ ਹੀ ਸੇਵਾ ਕਰੀਏ। ਯਾਨੀ ਕਿ ਇਹਦੇ 'ਚ ਇਹ ਨਾ ਸੋਚੀਏ ਵੀ ਆਹ ਕਿਹੜੀ ਪਾਰਟੀ ਦਾ ਤੇ ਆਪਾਂ ਆਹ ਕਿਹੜੀ ਪਾਰਟੀ ਦਾ, ਇਹਨੂੰ ਆਪਾਂ ਦਿਲ ਵਿੱਚ ਨਾ ਲਈਏ ਗੱਲ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਹਰ ਇੱਕ ਦਾ ਸਾਥ ਦਿਓ, ਜਿੱਥੇ ਜਿਹੜੇ ਲੋਕ ਵਿਚਾਰੇ ਮੁਸੀਬਤਾਂ 'ਚ ਫਸੇ ਆ ਉਹਨਾਂ ਦੀ ਵੱਧ ਤੋਂ ਵੱਧ ਜਿੰਨੀ ਮਦਦ ਕਰ ਸਕਦੇ ਸਾਰੇ ਜਾਣੇ ਕਰੀਏ। ਤੇ ਇਹਦੇ ਨਾਲ ਹੀ ਮੈਂ ਬੇਨਤੀ ਕਰਦਾ ਤੇ ਮੈਂ ਉਮੀਦ ਕਰਦਾ ਕਿ ਸਾਰੇ ਮੇਰੇ ਸਾਥੀ ਇਸ ਗੱਲ 'ਤੇ ਅਮਲ ਕਰਨਗੇ।
ਤੁਹਾਡੇ ਕਹਿਣ ਦਾ ਮਤਲਬ ਕਿ ਹਰ ਇੱਕ ਸਮਾਜ ਸੇਵੀ, ਕਾਂਗਰਸੀ, ਅਕਾਲੀ, ਆਮ ਆਦਮੀ ਪਾਰਟੀ, ਸਾਰੇ ਰਲ ਕੇ ਉਹਨਾਂ ਗਰੀਬਾਂ ਪੀੜਤ ਪਰਿਵਾਰਾਂ ਦਾ ਸਾਥ ਦੇਣ।
ਕੋਈ ਵੀ ਹੋਵੇ, ਹਾਂ, ਕੋਈ ਵੀ ਹੋਵੇ, ਸਾਥ ਦੇਣ, ਅਸੀਂ ਵੀ ਦਈਏ, ਹਰ ਇੱਕ ਨਾਗਰਿਕ ਦੇਵੇ।
ਹਾਂਜੀ,
ਇਹ ਨਹੀਂ ਕਿ ਜਿਹੜਾ ਮਨੁੱਖੀ ਮਤਲਬ ਅਧਿਕਾਰਾਂ ਦਾ ਬਣਿਆ ਹੋਇਆ ਜਾਂ ਉਹ ਕਰੇ, ਜਾਂ ਸਰਕਾਰਾਂ ਕਰਨ, ਕਾਂਗਰਸ ਜਾਂ ਅਕਾਲੀ ਜਾਂ ਕੋਈ ਆਮ ਪਾਰਟੀ ਜਾਂ ਭਾਰਤੀ ਜਨਤਾ ਪਾਰਟੀ, ਇਹਦੇ ਬਾਰੇ ਨਹੀਂ ਮੈਂ ਗੱਲ ਕਰ ਰਿਹਾ। ਹਰ ਇੱਕ ਬੰਦਾ ਜਿਹੜਾ ਗੁਆਂਢੀ ਹੈ, ਉਹ ਵੀ ਤਾਂ ਕਰੇ ਜੀ। ਜਿਹਦੇ ਪਿੰਡ ਦੇ ਨਾਲ ਦੂਸਰਾ ਪਿੰਡ ਲੱਗ ਰਿਹਾ, ਜੋ ਇਸ ਵੇਲੇ ਨਹੀਂ ਉਹਦੇ ਪਿੰਡ 'ਚ ਪਾਣੀ ਆਇਆ, ਤਾਂ ਉਹਨਾਂ ਦੀ ਜਿੰਨੀ ਮਦਦ ਕਰ ਸਕਦਾ ਕਰੇ।
ਬਿਲਕੁਲ ਜੀ, ਬਿਲਕੁਲ।
ਉੱਥੇ ਕੋਈ ਰਿਸ਼ਤੇਦਾਰ ਬੈਠੇ ਆ, ਸੱਜਣ ਬੇਲੀ ਬੈਠੇ ਆ, ਉਹਨਾਂ ਦੀ ਮਦਦ ਕਰੇ, ਉਹਨਾਂ ਨੂੰ ਉੱਥੋਂ ਆਪਣੇ ਘਰ ਤੱਕ ਲੈ ਕੇ ਆਵੇ, ਉਹਨਾਂ ਦੀ ਜਿੰਨੀ ਕੁ ਸੁਰੱਖਿਆ ਕਰ ਸਕਦਾ ਕਰੇ, ਡੰਗਰ ਦੀ, ਮਾਲ ਦੀ ਜਿੰਨੀ ਹੋ ਸਕਦਾ ਕਰੇ, ਵਾਹਨਾਂ ਦੀ ਕਰੇ। ਇਹ ਕੋਈ ਜ਼ਰੂਰੀ ਨਹੀਂ ਹੁੰਦਾ, ਇਹ ਨਹੀਂ ਆਪਾਂ ਇਸ ਟਾਈਮ ਤੇ ਪਾਰਟੀ ਦੀ ਗੱਲ ਤੇ ਵੈਸੇ ਨਹੀਂ ਕਰਨੀ।
ਨਹੀਂ ਕਰਨੀ ਚਾਹੀਦੀ, ਬਿਲਕੁਲ ਠੀਕ ਹੈ ਜੀ। ਠੀਕ ਹੈ ਜੀ ਸਾਹਿਬ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।